ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਵਰਲਡ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਲੰਗੇਰੀ ਵਿਖੇ ਸਵਰਗੀ ਮਨਜੀਤ ਸਿੰਘ ਲਾਲੀ ਹੋਰਾਂ ਦੀ ਯਾਦ ਵਿੱਚ ਸਾਲਾਨਾ ਫੁੱਟਬਾਲ ਟੂਰਨਾਮੈਂਟ ਮਨਪ੍ਰੀਤ ਸਿੰਘ ਮੰਨਾ ਦੀ ਅਗਵਾਈ ਵਿੱਚ ਸਮੂਹ ਸਪੋਰਟਸ ਕਲੱਬ ਖਿਡਾਰੀਆਂ ਤੇ ਨਗਰ ਨਿਵਾਸੀ ਦੇ ਸਹਿਯੋਗ ਨਾਲ ਸ਼ੁਰੂ ਕਰਵਾਇਆ ਗਿਆ, ਜਿਸ ਵਿੱਚ ਉਦਘਾਟਨੀ ਮੈਚ ਖੇੜਾ ਤੇ ਗੋਹਗੜੋਂ ਦੀ ਟੀਮ ਦੇ ਵਿਚਕਾਰ ਖੇਡਿਆ ਗਿਆ। ਇਸ ਉਦਘਾਟਨੀ ਮੈਚ ਦੀ ਟੀਮ ਦੇ ਨਾਲ ਮੁੱਖ ਮਹਿਮਾਨ ਗੁਰਦੇਵ ਸਿੰਘ ਗਿੱਲ ਅਰਜਨ ਅਵਾਰਡੀ ਹੋਰਾਂ ਵੱਲੋਂ ਜਿਹੜੀ ਆ ਇੰਟਰੋਡਕਸ਼ਨ ਕੀਤੀ ਗਈ ਤੇ ਨਾਲ ਦੀ ਨਾਲ ਉਹਨਾਂ ਦੇ ਇਸ ਮੌਕੇ ਹੋਰ ਵੀ ਮੁਅੱਜ਼ਜ਼ ਸ਼ਖਸੀਅਤਾਂ ਜਿਹੜੀਆਂ ਹਾਜ਼ਰ ਸਨ, ਜਿਨ੍ਹਾਂ ਨੇ ਖਿਡਾਰੀਆਂ ਨੂੰ ਅਸ਼ੀਰਵਾਦ ਦਿੱਤਾ ਤੇ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਖਿਡਾਰੀ ਆ ਮਿਲਵਰਤਨ ਦੀ ਭਾਵਨਾ ਨਾਲ ਖੇਡਣ ਤਾਂ ਕਿ ਜਿਹੜਾ ਅੱਗੇ ਜਾ ਕੇ ਵੀ ਫੁੱਟਬਾਲ ਨੂੰ ਹੋਰ ਵੀ ਉਚੇਰਿਆ ਤੇ ਸੁਚੱਜਾ।
ਇੰਟਰੋਡਕਸ਼ਨ ਕਰ ਰਹੇ ਨੇ ਐਸਜੀਐਸ ਖਾਲਸਾ ਕਾਲਜ ਮਾਹਿਲਪੁਰ ਦੇ ਪ੍ਰਿੰਸੀਪਲ ਡਾਕਟਰ ਪ੍ਰਵਿੰਦਰ ਸਿੰਘ ਜੀ। ਕੁਝ ਯਾਦਗਾਰੀ ਤਸਵੀਰਾਂ ਜੋ ਸਾਡੇ ਬੱਚੇ ਲੈ ਰਹੇ ਨੇ। ਬਹੁਤ ਬਹੁਤ ਧੰਨਵਾਦ ਦੋਨਾਂ ਟੀਮਾਂ ਦਾ ਵੀ, ਬੜੇ ਡਿਸਪਲਿਨ ਦੇ ਵਿੱਚ, ਬੜੇ ਰਿਸਪੈਕਟ ਦੇ ਨਾਲ ਜੋ ਇੰਟਰੋਡਕਸ਼ਨ ਕਰ ਰਹੇ ਨੇ ਪ੍ਰਿੰਸੀਪਲ ਸਾਹਿਬ ਜੀ ਦੇ ਨਾਲ, ਉਹਨਾਂ ਦੇ ਨਾਲ ਇੰਟਰਨੈਸ਼ਨਲ ਫੁੱਟਬਾਲਰ ਗੁਰਦੇਵ ਸਿੰਘ ਗਿੱਲ। ਸੋ ਸਾਡੇ ਵਿਚਕਾਰ ਪਹੁੰਚੇ ਨੇ ਮਨਦੀਪ ਕੌਰ and Simon Singh. Welcome, welcome to stadium, welcome to Langeri. Simon Singh, Mandeep Kaur, ਜੋ ਕਿ ਰਿਸ਼ਤੇਦਾਰ ਨੇ ਭਾਜੀ ਜਸਬੀਰ ਸਿੰਘ ਸੰਘਾ ਹੋਣਾਂ ਦੇ, ਸਾਡਾ ਫੁੱਟਬਾਲਰ ਕਾਲਾ, ਉਹਨਾਂ ਦੇ ਪਰਿਵਾਰ ਨਾਲ।